ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ, ਕਕਹੇੜੀ, ਕੈਥਲ, ਹਰਿਆਣਾ। ਗੁਮਟ ਦੀ ਸੇਵਾ ਚੱਲ ਰਹੀ ਹੈ ਜੀ। ਇੱਟਾਂ, ਸਰੀਆ, ਲੇਬਰ ਆ ਚੁੱਕੀ ਹੈ। ਆਪ ਜੀ ਦੇਖੋ, ਬੀਮ ਥੱਲੇ ਖੱਡੇ ਜਿਹੜੇ ਪਿਛਲੀ ਵੀਡੀਓ 'ਚ ਆਪ ਜੀ ਨੂੰ ਦਿਖਾਏ ਸੀ, ਖੱਡੇ ਭਰਨੇ ਆ ਜੀ। ਉਹਨਾਂ ਲਈ ਇਹ ਚਾਰ, ਇੱਕ, ਦੋ ਤੇ ਤਿੰਨ ਤੇ ਚਾਰ, ਚਾਰ ਖੱਡਿਆਂ ਵਾਸਤੇ। ਕਿੰਨੇ ਕਿੰਨੇ ਆ ਜੀ ਡੂੰਘੇ ਖੱਡੇ?
ਕਿੰਨੇ? ਚਾਰ ਫੁੱਟ ਜੀ।
ਚਾਰ ਫੁੱਟ ਆ ਨਾ? ਚਾਰ ਫੁੱਟ ਦਾ ਮਟੀਰੀਅਲ ਭਰਨਾ ਹੈ ਜੀ। ਛੇ ਹਜ਼ਾਰ ਇੱਟ ਆ ਚੁੱਕੀ ਹੈ ਜੀ। ਇੱਧਰ ਮਿਸਤਰੀ ਲੱਗੀ ਹੋਈ ਹੈ ਜੀ, ਲੇਬਰ ਸਾਰੀ ਲੱਗੀ ਆ ਜੋਰਾਂ 'ਚ। ਤਿੰਨ ਦਿਨ ਪਹਿਲੋਂ ਸਰੀਆ ਲੈ ਆਂਦਾ ਸੀ ਜੀ ਇੱਕ ਲੱਖ ਸੱਤ ਹਜ਼ਾਰ ਸੱਤ ਸੌ ਅਠੱਤੀ ਰੁਪਈਏ ਦਾ, ਤਿਹੱਤਰ ਸੌ ਰੁਪਈਏ ਨੂੰ ਇੱਟ ਆਈ ਸੀ ਜੀ। ਇੱਕ ਇੱਟ ਸੱਤ ਰੁਪਈਏ ਤੀਹ ਪੈਸੇ ਨੂੰ ਪਈ ਸੀ। ਛੇ ਹਜ਼ਾਰ ਇੱਟ ਲਿਆਂਦੀ ਹੈ ਜੀ। ਛੱਤੀ ਹਜ਼ਾਰ ਪੰਜ ਸੌ ਨੂੰ ਪੰਜ ਹਜ਼ਾਰ ਇੱਟ ਆਈ ਸੀ ਤੇ ਸੱਤ ਹਜ਼ਾਰ ਰੁਪਈਆ ਹੋਰ ਵਿੱਚ ਜੋੜ ਲਓ ਜੀ, ਛੇ ਹਜ਼ਾਰ ਇੱਟ ਆਂਦੀ ਹੈ ਜੀ। ਇੱਧਰ ਤੁਸੀਂ ਸਰੀਆ ਦੇਖੋ ਜੀ, ਇਹ ਉੱਪਰ ਪਿੱਲਰਾਂ ਵਾਸਤੇ ਸਰੀਆ ਉੱਪਰ ਕੱਢਣ ਵਾਸਤੇ ਜੀ। ਇੱਕ ਪਿੱਲਰ ਵਾਸਤੇ ਸਰੀਏ ਦਾ ਸਾਈਜ਼ ਵੇਖੋ, ਛੇ ਸੂਤ ਦਾ ਸਰੀਆ, ਢਾਈ ਸੂਤ ਦਾ ਤੇ ਚਾਰ ਸੂਤ ਦਾ ਸਰੀਆ। ਤਿੰਨ ਸਰੀਏ, ਤਿੰਨ ਮੇਚ ਦੇ ਸਰੀਏ ਲਿਆਂਦੇ ਆ ਜੀ। ਦੇਖੋ, ਇੱਕ ਵੱਜ ਚੁੱਕਾ ਪਿੱਲਰ, ਦੋ ਤੇ ਤਿੰਨ, ਤਿੰਨ ਪਿੱਲਰ ਇਹ ਤੇ ਚੌਥਾ ਪਿੱਲਰ ਆ ਵੱਜ ਗਿਆ ਜੀ। ਕੰਮ ਚੱਲ ਰਿਹਾ ਜੀ ਜੋਰਾਂ 'ਚ। ਆਪ ਜੀ ਸਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ, ਜਿਹੜੀ ਵੀ ਸੰਗਤ ਦੀ ਉਗਰਾਹੀ ਗੁਰਦੁਆਰਾ ਸਾਹਿਬ ਦੀ ਰਹਿ ਚੁੱਕੀ ਹੈ ਜੀ, ਆਪ ਜੀ ਹੱਥ ਜੋੜ ਕੇ ਛੇਤੀ ਤੋਂ ਛੇਤੀ ਪਹੁੰਚਦੀ ਕਰੋ ਜੀ। ਇੱਧਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਅੰਦਰ ਦਿਖਾ ਦੇਵਾਂ, ਅੰਦਰ ਦੇ ਵਿੱਚ ਕਿਵੇਂ ਦਾ ਕੀ ਕੀ ਸਿਸਟਮ ਚੱਲਣਾ ਹੈ ਜੀ। ਕੁਝ ਮੇਰੇ ਵੀਰ ਬਾਹਰ ਵਾਲੇ ਪੁੱਛਦੇ ਨੇ, ਵੇਖਦੇ ਨੇ ਵੀਡੀਓ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਇਹ ਤੁਸੀਂ ਐਂਟਰੀ ਪੁਆਇੰਟ ਸਾਡੇ ਗੁਰੂ ਘਰ ਦਾ, ਚਾਰ ਖੱਡੇ ਚਾਰ ਚਾਰ ਫੁੱਟ ਦੇ ਨੀਵੇਂ ਡੂੰਘੇ, ਇੱਧਰ ਵੀ ਤੇ ਇੱਕ ਉਹ ਪਿੱਛੇ ਵੀ। ਇਹ ਆਪ ਜੀ ਸਿੱਧੀ ਛੱਤ ਹੈ ਜਿਹੜੀ, ਇਹ ਛੱਤ ਪਾੜ ਕੇ ਕੱਢਣੇ ਆ ਜੀ, ਤੇ ਜਿਹੜੀ ਸਾਹਮਣੇ ਪਾਲਕੀ ਢਾਹ ਕੇ ਇਹ ਪਾਲਕੀ ਫਿਰ ਦੁਬਾਰਾ ਤੋਂ ਬਣਨੀ ਹੈ ਜੀ। ਸੋ ਸੱਚੇ ਪਾਤਸ਼ਾਹ ਜੀ ਦਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਵੇਂ ਜਿਵੇਂ ਹੁਕਮ ਹੋ ਰਿਹਾ ਹੈ, ਉਹ ਆਪ ਜੀ ਆਪਣੀ ਸੇਵਾ ਆਪਣੀ ਸੰਗਤ ਕੋਲੋਂ ਆਪੇ ਕਰਵਾਈ ਜਾ ਰਹੇ ਨੇ। ਇੱਥੇ ਥੜਾ ਸੀ, ਥੜਾ ਵੀ ਪੁੱਟਿਆ ਗਿਆ ਜੀ। ਦੇਖੋ ਜੀ ਪੱਥਰ, ਜੇ ਪੱਥਰ ਦਾ ਤੁਸੀਂ ਦੇਖ ਰਹੇ ਹੋ, ਪੱਥਰ ਵੀ ਕਾਫੀ ਪੁੱਟਿਆ ਗਿਆ ਜੀ। ਚਲੋ ਜਿਵੇਂ ਦੀ ਸੱਚੇ ਪਾਤਸ਼ਾਹ ਜੀ ਸਤਬੁੱਧੀ ਬਖਸ਼ਣਗੇ, ਜਿਵੇਂ ਦੇ ਉਹ ਆਪਣੇ ਕਾਰਜ ਸਵਾਰਨਾ ਚਾਹੁਣਗੇ, ਸੰਗਤ ਕੋਲੋਂ ਸਵਾਰ ਲੈਣਗੇ ਜੀ।
ਦੇਖੋ ਜੀ, ਇਹ ਮਿੱਟੀ ਦੀ ਟਰਾਲੀ ਇੱਧਰੋਂ, ਇਹ ਬਜਰੀ ਦੀ ਇੱਕ ਫੁੱਲ ਟਰਾਲੀ ਨਿਕਲੀ ਹੈ ਜੀ। ਇਹ ਜਿਹੜੀ ਕੰਕਰੀਟ ਦਾ ਜਿਹੜਾ ਵੇਸਟੇਜ ਸੀਗਾ ਜੀ। ਇਹ ਉਹ ਮਾਲ ਕਬ ਚਾਹੀਦਾ ਵਾ ਹੁਣ ਆਪਣਾ ਮਟੀਰੀਅਲ, ਰੇਤਾ, ਬਜਰੀ, ਸੀਮਟ?
कल को।
ਕੱਲ ਨੂੰ ਹੀ ਚਾਹੀਦਾ ਹੈ?
हाँ, कल को बोला था।
ਕਿਸਕੋ ਬੋਲਾ ਹੈ?
गटका रहता है सीमेंट।
ਹੈਂ?
गटका।
ਗਟਕਾ ਚਾਹੀਦਾ ਹੈ?
रहता।
ਗਟਕਾ, ਰੇਤਾ।
हाँ जी, सीमेंट।
ਸੀਮਟ ਕਿਤਨਾ?
दस बोरी।
ਕੱਲ ਨੂੰ ਕੀ ਕਰਨਾ ਵਾ?
हाँ जी।
ਕੱਲ ਨੂੰ
गटका पाना है।
ਗਟਕਾ ਪਾਣਾ ਹੈ?
परसों गटका पड़ेगा।
ਪਰਸੋਂ ਵੀ ਪਏਗਾ ਗਟਕਾ, ਠੀਕ ਹੈ। ਤੇ ਖੜਾ ਕਦੋਂ ਕਰਨਾ ਹੈ?
हाँ जी।
ਖੜਾ।
उसके बाद फिर खड़ा कर दिया।
ਛੱਤ ਕਦ ਪਾੜਨੀ ਹੈ?
छत लग जाएगा दो तीन तीन चार दिन।
ਚਲੋ ਦੇਖਤੇ ਹਾਂ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।